ਹਾਂਜੀ ਸਰ, ਆਪਣਾ ਸ਼ੁਭ ਨਾਮ?
ਸਰ, ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ।
ਹਾਂਜੀ ਸਰ, ਅੱਜ ਤੁਸੀਂ ਲੈਬੋਰਟਰੀ ਦੀ ਓਪਨਿੰਗ ਕਰ ਰਹੇ ਹੋ, ਕੀ ਨਾਮ ਆ ਲੈਬੋਰਟਰੀ ਦਾ ਤੇ ਕਿੰਨਵਾਂ ਸੈਂਟਰ ਹੈ ਇਹ?
ਅੱਜ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਵੱਲੋਂ ਨਾ ਫਿਲੌਰ 'ਚ ਨਵਾਂ ਸੈਂਟਰ ਓਪਨ ਕੀਤਾ ਗਿਆ ਹੈ ਤਖਤਗੜ੍ਹ ਸਾਹਿਬ 'ਚ। ਇਹ ਗੁਰਦੁਆਰੇ ਦੇ ਵਿੱਚ ਲੈਬੋਰਟਰੀ ਖੋਲੀ ਗਈ ਹੈ ਜੀ। ਇੱਥੇ ਕੋਈ ਵੀ ਬਲੱਡ ਟੈਸਟ, ਛੋਟੇ ਤੋਂ ਲੈ ਕੇ ਵੱਡੇ ਟੈਸਟ ਮਾਰਕੀਟ ਨਾਲੋਂ 75% ਘੱਟ ਰੇਟਾਂ 'ਚ ਕੀਤੇ ਜਾਂਦੇ ਨੇ ਜੀ। ਇੱਥੇ ਜਿੱਦਾਂ ਕਿ ਸਾਡੇ ਨਾਲ ਅਲੱਗ-ਅਲੱਗ ਸਹੂਲਤਾਂ ਚਲਾਈਆਂ ਗਈਆਂ ਨੇ। ਇੱਥੇ ਜਿੱਦਾਂ ਕਿ ਸ਼ੂਗਰ 10 ਰੁਪਏ ਦੀ, ਜਿਹੜੀ ਬਾਹਰ CBC 250, 300 ਚ ਲੋਕ ਕਰਦੇ ਨੇ, ਇੱਥੇ 70 ਰੁਪਏ ਦੀ ਹੁੰਦੀ ਹੈ ਜੀ। ਠੀਕ ਹੈ ਜੀ। ਇੱਥੇ ਹੋਰ ਉਪਰਾਲੇ ਵੀ ਕੀਤੇ ਗਏ ਨੇ, ਜਿੱਦਾਂ ਕਿ ਕਈ ਕੀਮੋਥੈਰੇਪੀ ਵਾਲੇ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਨੂੰ ਕੈਂਸਰ ਹੁੰਦਾ, ਉਹਨਾਂ ਦੀ ਕੀਮੋਥੈਰੇਪੀ ਲੱਗਦੀ ਹੈ। ਠੀਕ ਹੈ ਜੀ। ਉਹਨਾਂ ਦੀ ਜਿੰਨੀ ਵਾਰ ਕੀਮੋਥੈਰੇਪੀ ਲੱਗੇਗੀ, ਉਨੀ ਵਾਰ ਉਹਨਾਂ ਦੇ ਡਾਕਟਰ ਬਲੱਡ ਟੈਸਟ ਲਿਖਦਾ ਵਾ, CBC, KFT, LFT, ਇਹ ਤਿੰਨ ਟੈਸਟ ਤਾਂ ਹੁੰਦੇ ਹੀ ਆ। ਠੀਕ ਹੈ ਜੀ। ਉਹ ਵਿਚਾਰਾ ਅੱਗੇ ਆਪਣੀ ਬਿਮਾਰੀ ਤੋਂ ਪਰੇਸ਼ਾਨ ਆ ਤੇ ਉਹਨੂੰ ਇਹ ਵੀ ਟੈਸਟ ਕਰਾਉਣੇ ਪੈਂਦੇ ਨੇ। ਹੁਣ ਸਾਡੀ ਲੈਬੋਰਟਰੀ ਨੇ ਇਹ ਉਪਰਾਲਾ ਕੀਤਾ ਹੋਇਆ ਵਾ, ਇਹ ਵਾਲੇ ਟੈਸਟ ਜਿਨ੍ਹਾਂ ਨੂੰ ਕੈਂਸਰ ਦਾ ਹੈਗਾ ਵਾ, ਉਹਨਾਂ ਦੀ ਕੀਮੋਥੈਰੇਪੀ ਲੱਗਦੀ ਆ, ਇੱਥੇ ਆ ਕੇ ਆਪਣੇ ਡਾਕੂਮੈਂਟ ਦਿਖਾ ਦੇਣ ਤੇ ਉਹਨਾਂ ਦੇ ਇੱਥੇ ਇਹ ਟੈਸਟ ਫ੍ਰੀ ਹੋਣਗੇ। ਕੋਈ ਕੋਸਟ ਨਹੀਂ, ਕੋਈ ਰੁਪਈਆ ਨਹੀਂ, ਕੋਈ ਕੁਛ ਨਹੀਂ। ਇਹ ਫਾਊਂਡੇਸ਼ਨ ਸਾਡੀ ਆਪ ਹੀ ਪੇ ਕਰ ਦੇਗੀ। ਠੀਕ ਹੈ ਜੀ। ਤੇ ਕਈ ਹੁੰਦੇ ਕਿਡਨੀ ਵਾਲੇ ਪੇਸ਼ੈਂਟ, ਜਿਨ੍ਹਾਂ ਦੇ ਕਿਡਨੀ ਡਾਇਲਿਸਿਸ ਹੁੰਦੀ ਹੈ, ਕਿਡਨੀ 'ਚ ਪ੍ਰੋਬਲਮ ਹੋਣ ਕਰਕੇ ਡਾਇਲਿਸਿਸ ਵਾਲੇ ਸਟੇਜ ਤੇ ਚਲੇ ਜਾਂਦੇ। ਇਹ ਪ੍ਰੋਬਲਮ ਅੱਜਕੱਲ ਬਹੁਤ ਦੇਖਣ ਨੂੰ ਮਿਲ ਰਹੀ ਹੈ ਜੀ ਇੱਥੇ। ਤੇ ਇਹ ਟੈਸਟ ਨਾ CBC ਤੇ KFT, ਇਹ ਦੋ ਟੈਸਟ ਉਹਨਾਂ ਦੀ ਡਾਇਲਿਸਿਸ ਹੋਣ ਤੋਂ ਪਹਿਲਾਂ ਕਰਾਉਂਦੇ ਆ। ਹਫਤੇ 'ਚ ਭਾਵੇਂ ਉਹਨਾਂ ਦੀ ਦੋ ਵਾਰੀ ਡਾਇਲਿਸਿਸ ਹੋਏਗੀ, ਭਾਵੇਂ ਤਿੰਨ ਵਾਰੀ ਹੋਏਗੀ, ਇਹ ਟੈਸਟ ਉਹਨਾਂ ਦੇ ਹੋਣੇ ਹੀ ਹੋਣੇ ਆ। ਠੀਕ ਹੈ ਜੀ। ਤੇ ਇਹ ਟੈਸਟ ਵੀ ਸਾਡੀ ਫਾਊਂਡੇਸ਼ਨ ਫ੍ਰੀ ਕਰਦੀ ਹੈ, CBC, KFT। ਉਹਨਾਂ ਦਾ ਡਾਇਲਿਸਿਸ ਦਾ ਕਾਰਡ ਬਣਿਆ ਹੁੰਦਾ ਇੱਕ, ਜਾਂ ਫਿਰ ਡਾਕਟਰ ਨੇ ਟੈਸਟ ਲਿਖੇ ਹੁੰਦੇ, ਉਹਨਾਂ ਨੇ ਡਾਇਗਨੋਸ ਲਿਖਿਆ ਹੁੰਦਾ ਕੀ ਉਹਨਾਂ ਨੇ ਪ੍ਰੋਬਲਮ ਹੈਗੀ ਕਿਡਨੀ 'ਚ। ਠੀਕ ਹੈ ਜੀ। ਉਹ ਦਿਖਾ ਕੇ ਇੱਥੇ ਆਪਣੇ ਟੈਸਟ ਕਰਾ ਸਕਦੇ ਨੇ ਜੀ। ਠੀਕ ਹੈ ਜੀ।
ਹਾਂਜੀ ਸਰ, ਜਿਹੜੀ ਲੈਬੋਰਟਰੀ ਆਪਾਂ ਖੋਲੀ ਹੈ, ਇਹਦੀ ਮਾਨਤਾ ਕੀ ਹੈ?
ਸਰ, ਇਹ ਜਿਹੜੀ ਸਾਡੀ ਲੈਬੋਰਟਰੀ ਹੈ ਲਾਈਫ ਕੇਅਰ ਫਾਊਂਡੇਸ਼ਨ ਦੀ, ਇਹ NABL laboratory ਆ। ਇਹਦੇ ਸਾਰੇ ਕੁਆਲਿਟੀ ਕੰਟਰੋਲ ਲੱਗਦੇ ਆ ਜੀ। ਠੀਕ ਹੈ ਜੀ। ਇਹ ਕੋਈ ਵੀ ਡਾਕਟਰ ਇਹ ਨਹੀਂ ਕਹਿ ਸਕਦਾ ਕਿ ਰਿਪੋਰਟ ਸਾਡੇ ਤੋਂ ਨਹੀਂ ਚੱਲੇਗੀ। ਉਹ ਪ੍ਰਾਈਵੇਟ ਲੈਬ ਹੁੰਦੀ ਆ, ਜਿਹੜੇ ਆਪਣੇ ਟੈਸਟ ਕਰਕੇ ਉੱਥੇ ਰਿਪੋਰਟ ਦੇ ਦਿੰਦੇ। ਇਹ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਆ। ਇਹ ਚੰਡੀਗੜ੍ਹ ਤੋਂ ਲੈ ਕੇ PGI ਤੱਕ ਸਾਡੀ ਰਿਪੋਰਟ ਚੱਲੇਗੀ, DMC Ludhiana, ਹਨਾ, ਕਿੱਥੇ ਵੀ ਰਿਪੋਰਟ ਦਿਖਾ ਸਕਦੇ ਹੋ, ਕਿਉਂਕਿ ਇਹ ਸਾਡੇ ਪੈਥੋਲੋਜਿਸਟ ਨਾ ਸਾਈਨ ਕਰਕੇ ਹੀ ਦਿੰਦੇ ਨੇ ਰਿਪੋਰਟ। ਤੁਸੀਂ ਕਿੱਥੇ ਵੀ ਦਿਖਾ ਸਕਦੇ ਹੋ ਜੀ। ਠੀਕ ਹੈ ਜੀ।
ਤੇ ਇੱਕ ਇਹਦਾ ਟਾਈਮ ਕੀ ਹੈਗਾ ਸਰ?
ਸਰ, ਇਹਦਾ ਸਮਾਂ ਹੈਗਾ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਦੁਪਹਿਰ ਦੇ। ਠੀਕ ਹੈ ਜੀ।
ਫਿਰ ਰਿਪੋਰਟ ਦਾ?
ਇਹ ਐਤਵਾਰ ਨੂੰ ਵੀ ਸਾਡੀ ਲੈਬੋਰਟਰੀ ਵੈਸੇ ਖੁੱਲਦੀ ਆ। ਰਿਪੋਰਟ ਤੁਹਾਨੂੰ ਉਸੇ ਦਿਨ, ਜਿਸ ਦਿਨ ਟੈਸਟ ਕਰਾ ਰਹੇ ਹੋ, ਉਸੇ ਦਿਨ ਤੁਹਾਨੂੰ ਫੋਨ 'ਚ ਰਿਪੋਰਟ ਆ ਜਾਏਗੀ ਤੇ ਅਗਲੇ ਦਿਨ ਸਾਡੇ ਤੋਂ ਇੱਥੇ ਆ ਕੇ ਹਾਰਡ ਕਾਪੀ ਲੈ ਸਕਦੇ ਹੋ। ਕਈ ਵਾਰੀ ਡਾਕਟਰ ਕਹਿੰਦੇ ਨੇ ਅਸੀਂ ਫੋਨ 'ਚ ਰਿਪੋਰਟ ਨਹੀਂ ਦੇਖਣੀ, ਤੇ ਪੇਸ਼ੈਂਟ ਸਾਡੇ ਤੋਂ ਹਾਰਡ ਕਾਪੀ ਲੈ ਆ ਕੇ ਉੱਥੇ ਰਿਪੋਰਟ ਦਿਖਾ ਸਕਦੇ ਹੋ।
ਹਾਂਜੀ ਸਰ। ਹਾਂਜੀ ਸਰ, ਆਪਣਾ ਸ਼ੁਭ ਨਾਮ?
ਅਵਤਾਰ ਸਿੰਘ।
ਹਾਂਜੀ ਸਰ, ਅੱਜ ਓਪਨਿੰਗ ਕੀਤੀ ਹੈਗੀ ਇੱਥੇ ਲੈਬੋਰਟਰੀ ਦੀ।
ਜੀ।
ਕੀ ਨਾਮ ਹੈ ਇਹਦਾ?
ਤੇ ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਇਹ ਮੇਰੇ ਖਿਆਲ 110ਵਾਂ ਸੈਂਟਰ ਹੈਗਾ ਸਾਡਾ। ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਲੈਬੋਰਟਰੀ ਦੀ ਸੇਵਾ ਚੱਲ ਰਹੀ ਹੈ, ਜੋ ਕਿ ਡੇਰਾ ਤੋਂ ਸ਼ੁਰੂ ਹੋ ਕੇ ਮੋਹਾਲੀ, ਆਪਣਾ ਜਿਵੇਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣੇ ਸਾਹਿਬ, ਇੱਧਰ ਜਲੰਧਰ ਤੱਕ, ਤੇ ਤੁਹਾਡੇ ਪੂਰੇ ਆਪਣੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਸੈਂਟਰ ਨੇ, ਜਿਵੇਂ ਫਿਲੌਰ ਤੇ ਆਪਣਾ ਫਗਵਾੜੇ, ਤੇ ਹੁਣ ਇਹ ਇੱਥੇ ਵੀ ਖੁੱਲ ਚੁੱਕਿਆ ਸੈਂਟਰ। ਸੋ ਇੱਥੇ ਸੰਗਤ ਨੂੰ ਬਹੁਤ ਫਾਇਦਾ ਹੋਣਾ ਟੈਸਟਾਂ ਦਾ, ਕਿਉਂਕਿ ਟੈਸਟ ਸਭ ਤੋਂ ਪਹਿਲਾਂ ਇੱਕ ਬੁਖਾਰ ਤੋਂ ਲੈ ਕੇ ਕੈਂਸਰ ਦੇ ਮਰੀਜ਼ ਤੱਕ ਦੇ ਜੋ ਟੈਸਟ ਨੇ, ਉਹ ਸਾਰੇ ਟੈਸਟ ਇੱਥੇ ਉਪਲਬਧ ਨੇ, ਜੋ ਕਿ ਬਹੁਤ ਹੀ ਘੱਟ ਖਰਚਿਆਂ ਦੇ ਕੀਤੇ ਜਾਣਗੇ।
ਠੀਕ ਹੈ ਜੀ। ਤੇ ਸਰ, ਹਰ ਇੱਕ ਹਸਪੀਟਲ ਦੇ ਵਿੱਚ ਇਹਦੀ ਮਾਨਤਾ ਪ੍ਰਾਪਤ ਹੈ?
ਬਿਲਕੁਲ ਜੀ, ਇਹ ਜੋ ਲੈਬ ਹੈ ਇਹ NABL ਤੋਂ ਮਾਨਤਾ ਪ੍ਰਾਪਤ ਹੈ। ਸੋ ਮੈਂ ਸੰਗਤ ਨੂੰ ਦੱਸਣਾ ਵੀ ਚਾਹਾਂਗਾ, NABL certified lab ਦੀ ਜੋ ਰਿਪੋਰਟ ਹੁੰਦੀ ਹੈ ਉਹ PGI ਤੋਂ ਲੈ ਕੇ ਗਵਰਨਮੈਂਟ ਅਦਾਰਿਆਂ ਤੋਂ ਲੈ ਕੇ ਵੱਡੇ ਅਦਾਰਿਆਂ ਤੱਕ ਹਰ ਕਿਤੇ ਪ੍ਰਮਾਣਿਤ ਹੁੰਦੀ ਹੈ। ਸੋ NABL ਆਪਦੇ ਆਪ 'ਚ ਹੀ ਨੈਸ਼ਨਲ ਲੈਵਲ ਤੇ ਰਿਪੋਰਟ ਅਸੈਪਟਡ ਹੈ ਜੀ।
ਤੇ ਸਰ, ਇਹਦਾ ਟਾਈਮਿੰਗ ਕੀ ਹੈਗੀ?
ਇਹ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰੇ 12 ਵਜੇ ਤੱਕ ਓਪਨ ਹੋਊਗੀ। ਸੋ ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਾਂਗਾ, ਜਿਨ੍ਹਾਂ ਵੀ ਪੇਸ਼ੈਂਟ ਨੂੰ ਕੈਂਸਰ ਨਾਲ ਪੀੜਤ ਪੇਸ਼ੈਂਟ ਨੇ ਜਾਂ ਫਿਰ ਡਾਇਲਿਸਿਸ ਹੁੰਦਾ, ਜਿਨ੍ਹਾਂ ਦੀ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ, ਹਰ ਵਾਰ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ 37 ਟੈਸਟ, ਡਾਇਲਿਸਿਸ ਤੋਂ ਹੋਣ ਵਾਲੇ ਪਹਿਲਾਂ ਟੈਸਟ ਉਹਨਾਂ ਮਰੀਜ਼ਾਂ ਦੇ ਸਾਡੇ ਵੱਲੋਂ ਹਮੇਸ਼ਾ ਫ੍ਰੀ ਰਹਿਣਗੇ। ਕਾਰਡ ਬਣਾ ਕੇ ਦਿੱਤਾ ਜਾਊਗਾ ਉਹਨਾਂ ਨੂੰ। ਜਦ ਤੱਕ ਇਹ ਪ੍ਰੋਬਲਮ ਹੈਗੀ ਹੈ, ਜਦ ਤੱਕ ਵੀ ਇਲਾਜ ਚੱਲਣਾ, ਜਦ ਤੱਕ ਵੀ ਡਾਇਲਿਸਿਸ ਜਾਂ ਕੀਮੋਥੈਰੇਪੀ ਚੱਲਣੀ ਹੈ, ਉਸ ਤੋਂ ਪਹਿਲਾਂ ਇਹ ਹੋਣ ਵਾਲੇ ਟੈਸਟ ਹਮੇਸ਼ਾ ਲਈ ਫ੍ਰੀ ਨੇ।